ਇਹਦੇ ਵਿੱਚ ਵੀ ਕਈ ਪ੍ਰੋਬਲਮਾਂ ਸੀਗੀਆਂ। ਪਹਿਲਾਂ ਸਾਡਾ ਕ੍ਰਾਸ ਤੇ ਚੱਲਦਾ ਸੀਗਾ, ਦੀ ਹੁੰਦੀ ਆ ਰੇਹ ਖਿਲਾਰਨ ਵਾਲੇ ਤੋਂ, ਉਦੋਂ ਇਹ ਵੱਡੀ ਆਉਂਦੀ ਆ, ਅੱਸੀ ਨੰਬਰ ਮੋਟਰ ਆਉਂਦੀ ਆ ਤੇ ਇਹਨੂੰ ਤੇਰਾਂ ਦੀ ਬਾਈ ਜੀ ਪੁਲੀ ਪਾ ਕੇ ਜਿਹੜਾ ਚੱਲਣ ਵਾਲਾ ਸਿਸਟਮ ਆ ਬਾਈ ਉਹ ਆਪਾਂ ਸਿੱਧਾ ਲੈਫਟ ਤੇ ਕਰਤਾ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਵੀਰੋ ਆਪਾਂ ਬਾਗ ਦੇ ਵਿੱਚ ਆਏ ਆ, ਬੜੇ ਦਿਨਾਂ ਬਾਅਦ ਗੇੜਾ ਮਾਰਿਆ ਬਾਗ ਨੂੰ। ਤੇ ਬਾਗ ਦੇ ਵਿੱਚ ਬਾਈ ਜੀ ਜਿਹੜੀ ਫੁੱਲ ਦੀ ਫੁੱਲ ਦੀ ਭਰਮਾਰ ਇਹਨੂੰ ਵੀ ਆ ਚੁੱਕੀ ਆ। ਇਸ ਟਾਈਮ ਜਿਹੜੀ ਹੈਗੀ ਆ ਡੋਡੀ ਬਣ ਚੁੱਕੀ ਆ। ਫੁੱਲ ਆ ਜਿਹੜਾ ਉਹ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਦੀ ਜਿਹੜਾ ਇਹਨੇ ਫੁੱਲ ਬਣਨਾ, ਉਦੋਂ ਬਾਅਦ ਜਿਹੜਾ ਆਪਣਾ ਮਾਲਟਾ ਬਣਨਾ। ਫੁੱਲ ਬਹੁਤ ਡੋਡੀ ਇਸ ਟਾਈਮ ਬਹੁਤ ਆ ਬਾਈ। ਤੇ ਇਹਨੂੰ ਆਪਾਂ ਜਿਹੜੀ ਅੱਜ ਸਪਰੇਅ ਤੇਲੇ ਵਾਲੀ ਲਾ ਰਹੇ ਆ, ਵਿੱਚ ਐਮ ਪੰਤਾਲੀ ਵੀ ਪਾ ਰਹੇ ਆ। ਜਿੰਨੇ ਵੀ ਭਰਾ ਜਿਹੜੇ ਆਪਣੇ ਅਬੋਹਰ ਸਾਈਡ ਵਾਲੇ ਭਰਾ, ਕਈਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਤੇ ਉਹ ਬਾਈ ਵੀ ਸਪਰੇਆਂ ਵਗੈਰਾ ਕਰਦੇ ਰਹਿੰਦੇ, ਆਪਾਂ ਪੁੱਛਦੇ ਵੀ ਰਹਿੰਦੇ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਤੇ ਆਪਾਂ ਵੀ ਅੱਜ ਬਾਈ ਸਪਰੇਅ ਆ ਜਿਹੜੀ ਕਨਫੀਡੋਰ ਜਿਹੜੀ ਹੈਗੀ ਆ, ਅੱਧਾ ਐਮ ਐਲ ਤੋਂ ਪੌਣਾ ਐਮ ਐਲ ਇੱਕ ਲੀਟਰ ਪਾਣੀ ਦੇ ਵਿੱਚ ਦੀ ਡੋਜ਼ ਉਹ ਦੇ ਰਹੇ ਆ ਤੇ ਨਾਲ ਆਪਾਂ ਐਮ ਪੰਤਾਲੀ ਪਾ ਰਹੇ ਆ, ਕਿਉਂਕਿ ਫੁੱਲਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਾਂ ਜਿਹੜੀ ਇਹਨੂੰ ਸਪਰੇਅ ਜ਼ਰੂਰੀ ਹੁੰਦੀ ਆ। ਫੁੱਲ ਤੇ ਆਪਾਂ ਸਪਰੇਅ ਨਹੀਂ ਕਰਨੀ, ਉਦੋਂ ਪਹਿਲਾਂ ਆਪਾਂ ਅੱਜ ਸਪਰੇਅ ਕੱਢ ਰਹੇ ਆ। ਤੇ ਕੁਛ ਕੁ ਜਿਹੜਾ ਆਹ ਥੱਲੇ ਹਰੇਵਾਈ ਦੀਂਦੀ ਆ ਬਾਈ, ਮੇਰਾ ਘਾਹ ਹੀ ਘਾਹ ਜਿਹੜਾ ਆਪਾਂ ਇਹਦੇ ਥੱਲੇ ਕਿਉਂ ਛੱਡਿਆ, ਇਹ ਛੱਡਣਾ ਵੀ ਜ਼ਰੂਰੀ ਆ, ਕਿਉਂਕਿ ਜਦੋਂ ਫੁੱਲਾਂ ਦੇ ਉੱਤੇ ਡੋਡੀ ਤੋਂ ਬਾਅਦ ਫੁੱਲ ਆਉਣਾ ਤੇ ਟੈਂਪਰੇਚਰ ਵੀ ਉਦੋਂ ਨੂੰ ਥੋੜ੍ਹਾ ਜਿਹਾ ਹਾਈ ਹੋ ਜਾਣਾ, ਵੀ ਥੱਲਿਓਂ ਜਿਹੜਾ ਭੜਸੇ ਆ ਜ਼ਮੀਨ ਜੇ ਆਪਾਂ ਵਾਹਾਂਗੇ ਜਾਂ ਇਹਨੂੰ ਸਾਫ਼ ਕਰਾਂਗੇ ਤਾਂ ਥੱਲਿਓਂ ਭੜਸੇ ਬੂਟੇ ਨੂੰ ਪਊਗਾ ਤੇ ਆਪਣੇ ਫੁੱਲ ਆ ਜਿਹੜੇ ਉਹ ਡਿੱਗਣਗੇ। ਓਨਾ ਚਿਰ ਆਪਾਂ ਇਹਦਾ ਜਿਹੜਾ ਥੱਲੇ ਦਾ ਜਿਹੜਾ ਘਾਹ ਹਰੇਵਾਈ ਰੱਖਾਂਗੇ ਵੀ ਥੱਲੋਂ ਜਿਹੜਾ ਇਹ ਠੰਡਾ ਰਵੇ, ਫੁੱਲਾਂ ਨੂੰ ਆਪਣੇ ਨੂੰ ਕੋਈ ਪ੍ਰੋਬਲਮ ਨਾ ਆਵੇ। ਇੱਕ ਬਾਈ ਆਪਾਂ ਜਿਹੜਾ ਅੱਜ ਬੂਮ ਤਿਆਰ ਕੀਤਾ ਸੀ ਬਾਗ ਵਾਸਤੇ, ਪਹਿਲਾਂ ਆਪਣਾ ਛੋਟਾ ਬੂਮ ਸੀ ਪੰਜ ਸੌ ਲੀਟਰ ਵਾਲਾ, ਹੁਣ ਆਪਾਂ ਇਹ ਸਤਾਰਾਂ ਸੌ ਲੀਟਰ ਪਾਣੀ ਵਾਲਾ ਬੂਮ ਤਿਆਰ ਕੀਤਾ। ਇਹਦੇ ਵਿੱਚ ਵੀ ਕਈ ਪ੍ਰੋਬਲਮਾਂ ਸੀਗੀਆਂ। ਪਹਿਲਾਂ ਸਾਡਾ ਕ੍ਰਾਸ ਤੇ ਚੱਲਦਾ ਸੀਗਾ, ਕ੍ਰਾਸ ਤੇ ਬੜੀ ਦਿੱਕਤ ਆਉਂਦੀ ਸੀ। ਤੇ ਹੁਣ ਅਸੀਂ ਬਾਈ ਜੀ ਜਿਹੜਾ ਇਹ ਨਵਾਂ ਬੂਮ ਤਿਆਰ ਕੀਤਾ ਤੇ ਉਹ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਪੰਪ ਆਪਾਂ ਫਿੱਟ ਕਰਕੇ ਇਹ ਬਾਈ ਜੀ ਅੱਸੀ ਨੰਬਰ ਮੋਟਰ ਜਿਹੜੀ ਆਪਾਂ ਸਪਾਈਡਰ ਦੇ ਥੱਲੇ ਚੱਲਦੀ ਹੁੰਦੀ ਆ ਰੇਹ ਖਿਲਾਰਨ ਵਾਲੇ ਤੋਂ, ਉਦੋਂ ਇਹ ਵੱਡੀ ਆਉਂਦੀ ਆ, ਅੱਸੀ ਨੰਬਰ ਮੋਟਰ ਆਉਂਦੀ ਆ। ਤੇ ਇਹਨੂੰ ਤੇਰਾਂ ਦੀ ਬਾਈ ਜੀ ਪੁਲੀ ਪਾ ਕੇ ਆਪਾਂ ਜਿਹੜੇ ਇਹਦੇ ਚੱਕਰ ਆ ਟਰੈਕਟਰ ਦੇ ਜਿਹੜੇ ਹਜ਼ਾਰ ਚੱਕਰ ਤੇ ਇਹ ਆਪਦੇ ਪੂਰੇ ਜਿਹੜੇ ਆਪਾਂ ਤੁਹਾਨੂੰ ਗਾਂ ਚੱਲਦਾ ਵਿਖਾਵਾਂਗੇ ਬੂਮ। ਤੇ ਇਹ ਆਪਾਂ ਕ੍ਰੋਸ ਆ ਜਿਹੜਾ ਉਹ ਖਤਮ ਕਰਤਾ ਬਾਈ, ਸਿੱਧੀਆਂ ਪਾਈਪਾਂ ਲਾਤੀਆਂ ਡਿਸਟ੍ਰੀਬਿਊਟਰ ਨੂੰ, ਕਿਉਂਕਿ ਜਦੋਂ ਮੋੜ ਤੋਂ ਟਰੈਕਟਰ ਮੁੜਦਾ ਸੀ ਤਾਂ ਜਿਹੜਾ ਕ੍ਰੋਸ ਸੀਗਾ ਉਹਦੇ ਤੇ ਬੜੀ ਦਿੱਕਤ ਆਉਂਦੀ ਸੀ, ਕ੍ਰੋਸ ਟੁੱਟ ਜਾਂਦਾ ਸੀ, ਮਰੋੜਿਆ ਜਾਂਦਾ ਸੀ ਟਰੈਕਟਰ ਨੂੰ ਵੀ ਨਹੀਂ ਕਈ ਵਾਰੀ ਤਾਂ ਮੁੜਨ ਦਿੰਦਾ ਸੀ ਤੇ ਟੁੱਟ ਜਾਂਦਾ ਕਰਕੇ ਆਪਾਂ ਜਿਹੜਾ ਇਹ ਕ੍ਰੋਸ ਸਿਸਟਮ ਸੀ ਉਹ ਵਿੱਚੋਂ ਹੀ ਚੱਕਤਾ। ਹੁਣ ਇੱਕੋ ਵਾਰੀ ਸਤਾਰਾਂ ਸੌ ਲੀਟਰ ਆ ਜਿਹੜਾ ਆਪਾਂ ਜਿਹੜਾ ਪਾਣੀ ਇਹਦੇ ਚ ਭਰ ਚੁੱਕੇ ਆ, ਦਵਾਈ ਆਪਾਂ ਪਾਤੀ ਆ ਬਾਈ ਇਹਨੂੰ। ਆਪਾਂ ਹੁਣ ਤੁਹਾਨੂੰ ਇਹ ਚੱਲਦਾ ਵਿਖਾ ਦਈਏ ਤੇ ਚੱਲਦਾ ਦੱਸਿਓ ਫਿਰ ਬਾਈ ਕਿਵੇਂ ਚੱਲਦਾ। ਪੂਰੀ ਵੀਡੀਓ ਤੁਹਾਨੂੰ ਆਪਾਂ ਪਾਵਾਂਗੇ, ਦਿਖਾਵਾਂਗੇ। ਜਿਹੜਾ ਚੱਲਣ ਵਾਲਾ ਸਿਸਟਮ ਆ ਬਾਈ, ਉਹ ਆਪਾਂ ਸਿੱਧਾ ਲੈਫਟ ਤੇ ਕਰਤਾ। ਤੁਸੀਂ ਜਦੋਂ ਆਪਾਂ ਸਟਾਰਟ ਹੋ ਗਿਆ ਟਰੈਕਟਰ ਤੇ ਨਾਲ ਦੀ ਨਾਲ ਆ ਜਿਹੜਾ ਆਪਾਂ ਚੱਲਦਾ ਵਿਖਾ ਦਿੰਦੇ ਆ।